ਹੈਲੋ, ਹਾਂਜੀ ਵੀਰੇ, ਕੀ ਹਾਲ ਆ ਸਭ ਦਾ? Welcome ਕਰਦਾ ਤੁਹਾਡਾ ਇੱਕ ਨਵੇਂ ਵਲੌਗ 'ਚ। ਕਾਫੀ ਚਿਰਾਂ ਬਾਅਦ ਆਪਾਂ ਇੱਕ ਵਲੌਗ ਬਣਾਇਆ। ਆਪਾਂ ਤੁਹਾਨੂੰ ਨੇਚਰ ਵਿਖਾਉਂਦੇ ਹਾਂ ਕਿੱਦਾਂ ਦਾ। 5 ਮਿੰਟਾਂ 4 ਮਿੰਟਾਂ 'ਚ ਹੀ ਹਨੇਰਾ ਆ ਗਿਆ, ਦਿਖਣੋਂ ਹਟ ਗਿਆ ਸਭ। ਇੱਧਰ ਦੇਖ ਲਓ, ਲੈ ਆਹ ਦਰਖਤ ਦੀਂਹਦੇ ਨਹੀਂ ਵੀਰੇ, ਲੈ ਟਾਵਰ ਹੀ ਗਾਇਬ ਹੋ ਗਿਆ ਸਾਰਾ। ਰੱਬ ਨੇ ਏਡਾ ਕੈਹਰ ਮਚਾਇਆ, ਪਤਾ ਨਹੀਂ ਕਿੱਥੋਂ ਇੰਨੀ ਇੰਨੀ ਮਿੱਟੀ ਲਿਆਇਆ ਚੱਕ ਕੇ। ਓਏ ਹੋਏ, ਪਰ ਵੈਸੇ ਚੰਗਾ ਕੀਤਾ ਕੰਮ, ਅੱਜ ਠੰਡ ਕਰਤੀ ਆ, ਸਵੇਰ ਨੂੰ ਮਿੱਟੀ ਬਹੁਤ ਆਊਗੀ। ਲੈ ਬਈ, ਇਹ ਤਾਂ ਐਂ ਲੱਗਦਾ ਜਿਵੇਂ ਉਹ ਸੜਕ ਨਾ ਉੱਥੇ ਸਾਡੀ, ਓਏ ਹੋਏ, ਐਂ ਲੱਗਦਾ ਜਿਵੇਂ ਧੁੰਦ ਪਤਾ ਨਹੀਂ ਕਿੰਨੀ ਕੁ ਪਈ ਜਾਂਦੀ ਹੁੰਦੀ ਆ। ਓਏ ਹੋਏ, ਦਿਖਣੋਂ ਹੀ ਹਟ ਗਿਆ ਬਾਬੇ ਕੁਛ। ਆਹ ਰੱਬ ਦਾ ਕਿਹੜਾ ਰੂਪ ਦਿਖਣ ਨੂੰ ਮਿਲ ਗਿਆ ਅੱਜ ਯਾਰ, ਖੜਾ ਨਹੀਂ ਜਾਂਦਾ ਬਾਈ। ਦੇਖੋ, ਆਹ ਵੇਖੋ ਆਪਣੇ ਸ਼ਿਕਾਰੀ। ਹੈਲੋ ਸਿਕੰਦਰ ਭੋਲਾ, ਬਾਕੀ ਅੰਦਰ ਆ ਵੀਰੇ, ਉਹ ਦੇਖੋ, ਓਏ ਹੋਏ, ਨੇਰੀ ਨੇਰੀ ਨੇਰੀ।